ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਉ ਰੂਪ ਪੂਰ ਖਾਲਸਾ ਸਾਧ ਸੰਗਤ ਜੀਓ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਲ へ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਚਨ ਹਾਰੇ ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਹੈ ਸਤਿਗੁਰੂ ਜੀ ਜਦ ਤੱਤੀ ਲੋ ਤੇ ਬੈਠੇ ਸਨ ਜਸਾਈ ਮੀਆਂ ਮੀਰ ਜੀ ਸਤਪੁਰਾਂ ਨੂੰ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਿਗੁਰਾਂ ਦੇ ਸਾਹਮਣੂ ਹੱਥ ਜੋੜ ਖੜੇ ਹੋ ਕੇ ਬੇਨਤੀ ਕਰਨ ਲੱਗੇ ਸਤਿਗੁਰੂ ਕਿ ਕੀ ਬਾੜੇ ਵਰਤਾਰੇ ਹੋ ਕਿ ਕਿਸੇ ਵਿਦਵਾਨ ਨੇ ਬੜਾ ਸੋਣਾ ਲਿਖਿਆ ਹੈ ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਖੀ ਤਨ ਸਾੜਦਾ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸائیں ਮਈਂ ਅਮੀਰ ਡਿੱਠਾ ਹਾਲ ਆਜਾਦ ਯਾਰ ਦਾ ਉਹ ਹੋ ਵਿਅਕਲ ਰੋਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਿਗੁਰਾਂ ਸੁਣੋ ਜੀਆ ਸ਼ੋਰੋ ਪ੍ਰੀਤ ਦੀ ਚਾਮ ਸੇ ਕੀ ਹੁਆ ਤਨ ਸਾੜ ਰਹਾ ਹਮ ਸ਼ਾਂਤ ਹੈ ਹਰ ਨਾਮ ਸੇ ਜੇਠ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅਗ ਤੱਤੀ ਰੇਤ ਤੱਤੀ ਸਾਰੇ ਹੀ ਉਸ ਵਕਤ ਉਥੇ ਤੱਤੇ ਸਨ ਕਿ ਨ ਸਾਰੇ ਤੱਤਿਆਂ ਦੇ ਵਿੱਚ ਹੰਡੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਤੀ ਰੋ ਤੇ ਬੈਠ ਕੇ ਇਹ ਸ਼ਬਦ ਗਾਇਆ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਨਾਰਕ ਮੰਗਾ ਖਾਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਦਿਗੁਰਪੁਰਬ ਹੈ ਆਓ ਵਾਹਿ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸੀਸ ਸੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰੀਏ ਸ਼ਰਧਾ ਸਤਕਾਰ ਭੇਟ ਕਰੀਏ ਔਰ ਸਤਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ ਅੱਜ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਧ ਸਚਕੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਰਚਣਹਾਰੇ ਪੰਜਵੇਂ ਸਤਗੁਰੂ ਧੰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦ ਗੁਰਪੁਰਬ ਹੈ ਸਤਿਗੁਰੂ ਜੀ ਜਦ ਤਤਿ ਲੋਥੇ ਬੈਠੇ ਸਨ ਜਸਾਈ ਮੀਆਂ ਮੀਰ ਜੀ ਸਤਗੁਰਾਂ ਨੂੰ ਮਿਲਣ ਵਾਸਤੇ ਗਏ ਦੇਖ ਕੇ ਚੀਖਾ ਮਾਰਨ ਲੱਗੇ ਸਤਗੁਰਾਂ ਦੇ ਸਾਹਮਣੇ ਹੱਥ ਜੋੜ ਕੇ ਖੜੇ ਹੋ ਕੇ ਬੇਨਤੀ ਕਰਨ ਲੱਗੇ ਸਤਿਗੁਰੂ ਕਿ ਭਾਣੇ ਵਰਤਾਰੇ ਹੋ ਕਿ ਕਿਸੇ ਵਿਦਵਾਨ ਨੇ ਬੜਾ ਸੋਨਾ ਲਿਖਿਆ ਹੈ ਉਹ ਕਹਿੰਦਾ ਕਿ ਚਾਰ ਤਰਫੋਂ ਅੱਗ ਵਰਸੇ ਸੇਕ ਸੀ ਤਨ ਸਾੜ ਦਾ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ ਸਾਹਿਬੀ ਅਮੀਰ ਡਿੱਠਾ ਹਾਲ ਆਜਾ ਦੇ ਯਾਰ ਦਾ ਉਹ ਹੋ ਵਿਅਕਲ ਰੋਪਿਆ ਚੀਖਾਂ ਤੇ ਤਾਂ ਹੀ ਮਾਰਦਾ ਅਗੋਂ ਕਿਹਾ ਸਤਗੁਰਾਂ ਸੁਣੋ ਮੀਆ ਸ਼ੋਰ ਪਰੇਖੀ ਚਾਮ ਸੇ ਕਿਆ ਹੁਵਾ ਤਨ ਸਾੜ ਰਹਾ ਅਮ ਸ਼ਾਂਤ ਹੈ ਹਰ ਨਾਮ ਸੇ ਜੇਠ ਦਾ ਮਹੀਨਾ ਤੱਤਾ ਜਹਾਂਗੀਰ ਤੱਤਾ ਚੰਦੂ ਤੱਤਾ ਪਾਣੀ ਤੱਤਾ ਲੋਹ ਤੱਤੀ ਅਗ ਤੱਤੀ ਰੇਤ ਤੱਤੀ ਸਾਰੇ ਹੀ ਉਸ ਵਕਤ ਉਥੇ ਤੱਤੇ ਸਨ ਕਿ ਨਾ ਸਾਰੇ ਤੱਤਿਆਂ ਦੇ ਵਿੱਚ ਠੰਡੇ ਸੰਤਾਂ ਕੇਵਲ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੱਤੀ ਰੋ ਤੇ ਬੈਠ ਕੇ ਇਹ ਸ਼ਬਦ ਗਾਇਆ ਕਿ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਨਾਰਕ ਮੰਗਾ ਖਸਾ ਜੀ ਅੱਜ ਸਤਿਗੁਰਾਂ ਦਾ ਸ਼ਹੀਦੀ ਗੁਰਪੁਰਬ ਹੈ ਆਓ ਵਾਹ ਸਤਿਗੁਰਾਂ ਦੇ ਪਾਵਨ ਚਰਨਾਂ ਤੇ ਸਿਰ ਝੁਕਾ ਕੇ ਸਤਿਗੁਰਾਂ ਦੀ ਉਸ ਮਹਾਨ ਸ਼ਹਾਦਤ ਨੂੰ कोट कोट ਪ੍ਰਣਾਮ ਕਰਿਏ ਸਰਦਾ ਸਤਕਾਰ ਭੇਟ ਕਰਿਏ ਔਰ ਸਤਗੁਰਾਂ ਦੀ ਪਾਵਨ ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਿਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ